ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਇੱਕ ਤੁਹਾਨੂੰ ਆਪਾਂ ਤੀਜੇ ਸੂਏ ਦੋਸਤੋ ਜਿਹੜੀ ਸੂਈ ਮੱਝ ਦਿਖਾਉਣੀ ਆ। ਵੀਰ ਹੋਣਾਂ ਦੇ ਘਰ ਦੀ ਇਹ ਮੱਝ ਰੱਖੀ ਹੋਈ ਆ, ਕੋਈ ਵਪਾਰ ਦਾ ਵੀਰ ਹੋਣਾਂ ਦਾ ਕੰਮ ਨਹੀਂ ਹੈਗਾਗਾ। ਸੋ ਇਹਦੀ ਜਿਹੜੀ ਡਿਟੇਲ ਆ ਉਹ ਆਪਾਂ ਵੀਰ ਹੋਣਾਂ ਦੇ ਕੋਲੋਂ ਲਵਾਂਗੇ। ਐਡਰੈਸ ਜਿਹੜਾ ਥਾਂ ਟਿਕਾਣਾ ਉਹ ਵੀ ਆਪਾਂ ਵੀਰ ਹੋਣਾਂ ਦੇ ਕੋਲ ਗੱਲਬਾਤ ਕਰਕੇ ਉਹਨਾਂ ਤੋਂ ਹੀ ਪੁੱਛਾਂਗੇ। ਸੋ ਚੱਲਦੇ ਆ ਵੀਰ ਹੋਣਾਂ ਦੇ ਕੋਲ, ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਉਹਨਾਂ ਦਾ ਨਾਮ ਤੇ ਕੀ ਥਾਂ ਟਿਕਾਣਾ ਹੈਗਾ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੀਏ।
ਨਾਂ ਜਗਰੂਪ ਸਿੰਘ।
ਹਾਂਜੀ।
ਜ਼ਿਲ੍ਹਾ tarntaran, ਤਹਿਸੀਲ ਪੱਟੀ।
ਹਾਂਜੀ।
ਪਿੰਡ ਵਲਟੋਹਾ।
ਠੀਕ ਹੈ ਜੀ, ਪਿੰਡ ਵਲਟੋਹਾ ਆ ਗਿਆ।
ਹਾਂਜੀ।
ਠੀਕ ਆ। ਸੋ ਵੀਰ ਜੀ, ਆਪਣੀ ਇਹ ਜਿਹੜੀ ਮੱਝ ਤਾਜੀ ਸੂਈ ਆ?
ਹਾਂਜੀ।
ਤੇ ਕਿੰਨਵਾਂ ਸੂਆ ਸੂਈ ਹੈ ਜੀ?
ਆ ਤੀਜਾ ਸੂਆ ਵੀਰ ਜੀ ਸੂਈ ਆ, ਘਰ ਦੀ ਮੱਝ ਆ ਆਪਣੀ।
ਠੀਕ ਆ ਜੀ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ 6 ਲੀਟਰ ਹੈਗਾ ਹੈ।
ਠੀਕ ਆ ਜੀ।
ਹਾਂਜੀ, ਗਰੰਟੀ ਨਾਲ, ਥਣ ਥੁਣ ਵੀ ਗਰੰਟੀ।
ਠੀਕ ਆ। ਤੇ ਹੈ ਮਤਲਬ ਕਿ ਤੀਜਾ ਸੂਆ ਹੀ ਆ, ਜਿਵੇਂ ਥੋੜਾ ਜਿਹਾ ਕਈ ਵਾਰਾਂ ਵੀ ਪੁੱਜ ਕੇ ਬਣੀ ਲੱਗਦੀ ਪਹਿਲੇ ਸੂਏ ਜਦੋਂ ਬਣੀ ਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਤੀਜਾ ਸੂਆ। ਇਹ ਵੇਖਣ ਵਾਲੇ ਨੂੰ ਲੱਗਦਾ ਕਿ ਬੜਾ ਸੂਏ ਹੁੰਦੀ, ਪਰ ਨਹੀਂ, ਉਹ ਚੀਜ਼ ਨਹੀਂ।
ਤੇ ਮਤਲਬ ਘਰ ਦੀ ਆ ਵੀ ਇਹਦੇ 'ਚ ਕੋਈ ਮਤਲਬ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਤੀਜਾ ਸੂਆ ਵੀਰ ਹੋਣਾਂ ਦੇ ਕੋਲ ਸੂਈ ਹੈ ਤੇ ਅੱਜ ਤਕਰੀਬਨ 6ਵਾਂ ਦਿਨ ਆ ਸੂਈ ਨੂੰ, ਵੀਰ ਹੋਣਾਂ ਦੱਸਿਆ ਜਿੱਦਾਂ। ਤੇ ਮਗਰ ਜਿਹੜਾ ਕਾਫ ਆ ਬੱਚਾ ਵੀਰ ਜੀ, ਉਹ ਕੱਟੀ ਹੈਗੀ ਆ ਮਗਰ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਝਾਤੀ ਮਾਰ ਸਕਦੇ ਹੋ। ਕੱਟੀ ਆ ਦੋਸਤੋ ਮਗਰ। ਸੋ ਜਿਹੜੀ ਮੱਝ ਆ ਉਹ ਵੀ ਤੁਸੀਂ ਜ਼ਰੂਰ ਦੇਖ ਸਕਦੇ ਹੋ ਦੋਸਤੋ। ਸਿੰਗਾਂ ਦੀ ਜਿਹੜੀ ਬਣਤਰ ਆ ਉਹ ਵੀ ਚੰਗੀ ਕੁੰਡੀ ਹੈਗੀ ਆ। ਬਾਕੀ ਜਿਹੜੀ ਚੰਗੀ ਕੱਦ ਵਜਨ 'ਚ ਹੈਗੀ ਵੀਰਿਓ। ਤੇ ਬਾਕੀ ਜਿਹੜਾ ਕੱਦ ਕਾਠ ਆ ਦੋਸਤੋ ਉਹ ਮੀਡੀਅਮ ਆ, ਬਾਹਲਾ ਦਰਮਿਆਨਾ ਨਹੀਂ ਕਹੂੰਗਾ, ਛੋਟਾ ਨਹੀਂ ਕਹੂੰਗਾ, ਬਾਹਲਾ ਵੱਡਾ ਨਹੀਂ, ਵੀ ਮੀਡੀਅਮ ਹਾਈਟ ਹੈਗੀ ਆ। ਸੋਹਣੀ ਮੱਝ ਆ ਦੋਸਤੋ, ਫੱਬਦੀ ਆ। ਸੋ ਵੀਰ ਜੀ, ਕਿੰਨਾ ਕੁ ਦੁੱਧ ਹੈਗਾ?
ਪਿਛਲੀ ਆਣਾ ਵੀਰ ਜੀ 12 ਲੀਟਰ ਇਹਦੇ ਥੱਲੋਂ ਚੋਂਦੇ ਰਹੇ ਆ।
ਠੀਕ ਹੈ ਜੀ।
ਇਸ ਵਕਤ 6 ਲੀਟਰ, ਹਜੇ ਸੂਈ ਨੂੰ 7 ਦਿਨ ਹੋਏ ਆ, ਪਾਇਆ ਪੂਇਆ ਕੁਝ ਨਹੀਂ ਵੀਰ ਜੀ ਇਹਨੂੰ।
ਠੀਕ ਹੈ ਜੀ।
ਹੁਣ ਆਪਾਂ ਇਹ ਕੱਲ ਬੌਲਾ ਸੀਗਾ, ਅੱਜ ਥੋੜਾ ਜਿਹਾ ਦੁੱਧ ਹੋਇਆ ਹੈ, ਹੁਣ ਪਾਉਣਾ ਸ਼ੁਰੂ ਕਰ ਲਏ ਆ।
ਆ ਮੰਗੇ ਵੰਡ ਵੁੰਡ ਹੁਣ ਸਟਾਰਟ ਕੀਤਾ ਪਾਉਣਾ?
ਹਾਂਜੀ, ਫੀਡ ਫੂਡ ਹੁਣ ਸਟਾਰਟ ਕੀਤੀ ਹੈ ਜੀ।
ਠੀਕ ਆ, ਠੀਕ ਆ। ਸੋ ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਵੀ ਤਕਰੀਬਨ 5-6 ਦਿਨ ਹੋ ਗਏ ਹਨ, ਮਤਲਬ ਕਿ ਹਜੇ ਤਾਂ ਬੌਲੇ ਤੋਂ ਦੋਸਤੋ ਬਾਹਰ ਆਈ ਆ, ਦੁੱਧ ਤੇ ਆ ਗਈ ਆ।
ਦੋਵਾਂ ਤਿੰਨਾਂ ਦਿਨਾਂ 'ਚ।
ਬਾਕੀ ਹਜੇ ਵੀਰ ਹੁਣਾਂ ਦੱਸਿਆ ਵੀ ਘੱਟੋ ਘੱਟ ਵੀ ਥੋੜੀ ਜਿਹੀ ਫੀਡ ਫੂਡ ਹਜੇ ਪਾਉਣੀ ਸ਼ੁਰੂ ਕੀਤੀ ਆ। ਤਕਰੀਬਨ ਵੀਰ ਜੀ ਕਿੰਨਾ ਕੁ ਦੁੱਧ ਚਵਾ ਦੇਗੀ, ਜੇ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਦੇ ਦੂਗੀ ਦੁੱਧ?
ਵੀਰ ਜੀ ਆਪਣਾ 11-12 ਲੀਟਰ ਤੇ ਦੇ ਦੂਗੀ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਚਵਾ ਚਬੂ ਬਿਲਕੁਲ ਚੰਗਾ ਜੀ?
ਹਾਂਜੀ, ਬਿਲਕੁਲ ਚੰਗਾ, ਤਾਂ ਥਣ ਧਾਰ ਵੀ ਮੋਟੀ ਵੀਰ ਜੀ।
ਠੀਕ ਆ, ਠੀਕ।
ਚਵਾਈ 'ਚ ਵੀ ਪੋਲੀ ਹੋਊਗੀ।
ਠੀਕ ਆ।
ਹਾਂਜੀ।
ਸੋ ਦੋਸਤੋ, ਜਿਹੜੀ ਥਣਾਂ ਦੀ ਆ, ਧਾਰ ਦੀ ਆ, ਬਿਲਕੁਲ ਚੰਗੀ ਸਾਫ਼ ਹੈਗੀ ਆ ਵੀਰ ਹੁਣਾਂ ਦੇ ਕਹਿਣ ਮੁਤਾਬਕ, ਕਿਉਂਕਿ ਘਰ ਦਾ ਪਸ਼ੂ ਆ ਵੀਰ ਹੁਣਾਂ ਦਾ। ਬਾਕੀ ਜਿਹੜੇ ਮੇਰੇ ਵੀਰ ਭਰਾ ਨੇ ਖਰੀਦਣੀ ਆ, ਚਾਹਵਾਨ ਹੋਵੋ ਤੁਸੀਂ ਖਰੀਦਣ ਦੇ, ਤੁਸੀਂ ਮੌਕੇ ਤੇ ਪਹੁੰਚ ਸਕਦੇ ਹੋ ਨੇੜੇ ਬੰਨੇ ਵੀ, ਕਿਉਂਕਿ ਵਲਟੋਹਾ ਏਰੀਆ ਦੋਸਤੋ, ਇੱਥੇ ਨਾਲ ਲੱਗਦੇ ਕਾਫੀ ਹੈਗੇ ਨੇ ਪਿੰਡ ਜਿਹੜੇ, ਮਤਲਬ ਕਿ ਭਗਵਾਨਪੁਰਾ ਵੀ ਹੋ ਗਿਆ ਦੋਸਤੋ, ਅਲਗੋਂ ਵੀ ਨੇੜੇ ਹੈਗਾ, ਜਗਤਪੁਰਾ ਹੈਗਾ ਵੀਰਿਓ, ਮਾੜੀ ਹੈਗਾ, ਮਾੜੀ ਕੰਬੋਕੇ ਹੈਗਾ, ਮਾੜੀ ਹੈਗੇ ਪਿੰਡ ਦੋਸਤੋ ਜਿੰਨੇ ਵੀ ਨਾਲ ਲੱਗਦੇ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਮੱਝ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਆਪਦੀ ਜਿਹੜੀ ਤਸੱਲੀ ਹੈ ਤੁਸੀਂ ਮੌਕੇ ਤੇ ਜਿਹੜੀ ਨਾ ਦੋ ਡੰਗ ਦੀ ਚੁਆਈ ਕਰ ਲਓ ਘਰੇ ਆ ਕੇ, ਇੱਕ ਡੰਗ ਦੀ ਕਰ ਲਓ, ਵੀ ਮੌਕੇ ਤੇ ਪਹੁੰਚ ਕੇ ਆਪਦੀ ਤਸੱਲੀ ਜਿਹੜੀ ਤੁਸੀਂ ਉਹ ਜ਼ਰੂਰ ਖੁਦ ਕਰਿਆ ਕਰੋ। ਬਾਕੀ ਜਿਹੜੀ ਥਣਾਂ ਦੀ ਆ ਦੋਸਤੋ ਧਾਕਾ ਵੀ ਹਵਾਨੇ ਦੀ ਉਹ ਅੱਗੇ ਰੱਖਦੀ ਹੈ ਮੱਝ, ਉਹ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਮੋਟਾ ਥਣ ਆ ਦੋਸਤੋ, ਬਾਕੀ ਕਿਸੇ ਤਰ੍ਹਾਂ ਦੀ ਵੀ ਕੋਈ ਥਣਾਂ ਦੇ ਵਿੱਚ, ਹਵਾਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਆ ਵੀਰ ਹੁਣੀ ਚੁਆਈ ਕਰਦੇ ਆਏ ਨੇ ਤੀਜੇ ਸੂਏ ਦੀ ਇਸ ਵਾਰ ਜਿਹੜੀ ਸੂਈ ਆ। ਸੋ ਵੀਰ ਜੀ, ਇੱਕ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਸੰਪਰਕ ਨੰਬਰ, ਉਹ ਵੀ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸੀਏ।
6280623501।
ਠੀਕ ਹੈ, ਇਸੇ ਤੇ WhatsApp ਵੀ ਚੱਲਦਾ ਜੀ?
ਹਾਂਜੀ, WhatsApp ਵੀ ਇਸੇ ਤੇ।
ਠੀਕ ਆ। ਸੋ ਮਤਲਬ ਵੀ ਕੋਈ ਦੂਰ ਨੇੜੇ ਵੀਰ ਬੈਠਾ ਵੀ ਹੈ ਤੇ ਜੇ ਕਿਸੇ ਨੇ ਮਤਲਬ ਕਿ ਦੁੱਧ ਦੀ ਮਿਲਕਿੰਗ ਦੀ ਚੁਆਈ ਤੁਹਾਡੇ ਤੋਂ ਕਰਵਾ ਕੇ ਪਾਉਣੀ ਵੀ ਹੋਈ ਵੀਡੀਓ ਫੋਟੋ, ਤੇ ਤੁਸੀਂ ਬੇਸ਼ੱਕ ਉਹਦੀ ਕਿਤੇ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਚੁਆਈ ਕਰਕੇ ਵੀਡੀਓ ਜ਼ਰੂਰ ਸੈਂਡ ਕਰ ਦਿਓ।
ਹਾਂਜੀ। ਹਾਂਜੀ, ਹਾਂਜੀ, ਜ਼ਰੂਰ।
ਠੀਕ ਹੈ ਜੀ। ਤੇ ਬਾਕੀ ਜਿਹੜੇ ਮੇਰੇ ਵੀਰਾਂ ਨੂੰ ਇੱਕ ਹੋਰ ਬੇਨਤੀ ਹੈਗੀ ਆ ਵੀ ਜਿਹੜੇ ਮੇਰੇ ਵੀਰ ਪਸ਼ੂ ਸੇਲ ਵਪਾਰ ਦਾ ਕੰਮ ਕਰਦੇ ਨੇ, ਵੀ ਆਪਦਾ ਮੌਕੇ ਤੇ ਜਾ ਕੇ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਪਸ਼ੂ ਕੋਈ ਲੋਡ ਕਰਵਾਉਂਦੇ ਹੋ ਤੇ ਜਾਂ ਤੁਹਾਨੂੰ ਕੋਈ ਚੈੱਕ ਦਾ ਝਾਂਸਾ ਦਿੰਦਾ ਤੇ ਚੈੱਕ ਵਾਲੇ ਚੱਕਰ ਤੇ ਝਮੇਲੇ ਚੋਂ ਬਿਲਕੁਲ ਬਾਹਰ ਨਿਕਲ ਆਵੋ, ਬਚਾਅ ਹੋ ਜਾਏਗਾ ਮੇਰੇ ਵੀਰਾਂ ਦਾ। ਵੀ ਕਈ ਘਰੇਲੂ ਵੀਰ ਨੇ ਜਿਹੜੇ ਘਰੇ ਪਸ਼ੂ ਰੱਖੇ, ਕਈ ਵਪਾਰ ਦੀ ਲਾਈਨ ਦੇ ਵੀਰ ਨੇ। ਇਹ ਵਾਰ-ਵਾਰ ਕਹਿਣ ਦਾ ਦੋਸਤੋ ਇਹੀ ਮਤਲਬ ਹੈ ਵੀ ਕਿਤੇ ਨਾ ਕਿਤੇ ਤੁਸੀਂ ਲੁੱਟ ਦਾ ਸ਼ਿਕਾਰ ਨਾ ਹੋ ਜਿਓ। ਵੀ ਅੱਜ ਕੱਲ੍ਹ ਕਾਫੀ ਬੰਦੇ ਨੇ, ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਉਹ ਵੀ ਕਿਸੇ ਦਿਨ ਜਿਹੜੀ ਇੱਕ ਵੀਡੀਓ ਬਣਾਈ ਪਈ ਆ ਉਹ ਅਪਲੋਡ ਕਰਾਂਗੇ ਆਪਾਂ, ਜਿਹੜੇ ਬੰਦੇ ਖਰਾਬ ਕਰ ਰਹੇ ਨੇ ਇਸ ਵਪਾਰ ਦੇ ਧੰਦੇ ਨੂੰ। ਸੋ ਇੱਕ ਜਿਹੜਾ ਵੀਰ ਜੀ ਇਹਦਾ ਮੁੱਲ ਵੀ ਆਪਾਂ ਕੀ ਰੱਖਿਆ ਹੋਇਆ?
ਮੁੱਲ ਵੀਰ ਜੀ ਆਪਾਂ 65,000 ਰੱਖਿਆ ਹੋਇਆ ਜੀ।
ਠੀਕ ਆ, ਤੇ 65,000 ਦੇ ਵਿੱਚੋਂ ਕੋਈ ਮਾਣ ਤਾਣ ਹੋ ਜਾਏਗਾ ਖੁੱਲ੍ਹ ਕੇ?
ਹਾਂਜੀ, ਜ਼ਰੂਰ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਹਾਂ, ਠੀਕ ਆ। ਸੋ ਦੋਸਤੋ, 65,000 ਰੁਪਈਆ ਵੀਰ ਹੋਣਾਂ ਨੇ ਇਸ ਦੀ ਜਿਹੜੀ ਮੱਝ ਦੀ ਡਿਮਾਂਡ ਕੀਤੀ ਆ। ਸੋ ਬਾਕੀ ਜਿਹੜਾ ਮੌਕੇ ਤੇ ਤੁਸੀਂ ਆਓਗੇ, ਤਸੱਲੀ ਕਰੋਗੇ ਆਪਦੀ, ਬਿਲਕੁਲ ਆਪਦੀ ਪਰਖ ਚੰਗੀ ਤਰ੍ਹਾਂ ਕਰਕੇ, ਚੁਆ ਕਰਕੇ, ਪਾਸ ਹੋਣ ਦੇ ਉਪਰੰਤ ਦੋਸਤੋ ਜਿਹੜਾ ਤੁਸੀਂ ਵੀਰ ਹੋਣਾਂ ਦੇ ਨਾਲ ਸੌਦੇਬਾਜ਼ੀ ਕਰ ਸਕਦੇ ਹੋ। ਮੁੱਲ ਵੀਰ ਹੋਣਾਂ ਨੇ 65,000 ਰੁਪਈਆ ਡਿਮਾਂਡ ਕਰਤੀ ਆ। ਬਾਕੀ ਜਿਹੜੇ ਮੇਰੇ ਵੀਰ ਨੂੰ ਪਸੰਦ ਹੋਵੇ, ਤੁਸੀਂ ਆਪਦੀ ਜ਼ਰੂਰ ਇਹ ਮੱਝ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਖੋਲ੍ਹ ਕੇ ਜ਼ਰੂਰ ਵਿਖਾ ਦਿੰਦੇ ਆ, ਇੱਕ ਵਾਰੀ ਖੋਲ੍ਹ ਕੇ ਵੀਰ ਜੀ ਇਹਨੂੰ ਤੋਰ ਲਈਏ। ਬਾਕੀ ਦੋਸਤੋ ਜਿਹੜਾ ਟਾਈਮ ਆ ਤਕਰੀਬਨ 11:30, 12 ਦਾ ਹੋਇਆ ਵਾ। ਤੇ ਅੱਛਾ ਜੀ, ਤੇ ਸ਼ਾਮ ਨੂੰ ਬਾਈ ਜੀ ਚੁਆਈ ਫਿਰ 6 ਵਜੇ ਤੱਕ ਕਰਦੇ ਕਿ ਲੇਟ?
6 ਵਜੇ ਸ਼ਾਮ ਨੂੰ ਕਰੀਦੀ ਚੁਆਈ ਵੀਰ ਜੀ, ਦਿਨੇ ਵੀ।
ਵੇਖਿਆ, ਵੇਖਿਆ, ਵੇਖਿਆ।
ਦਿਨੇ ਵੀ 6 ਵਜੇ ਕਰੀਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਸੋ ਦੋਸਤੋ, ਬਾਕੀ ਆਹ ਥਣ ਲੇਵਾ ਤੁਸੀਂ ਵੇਖ ਹੀ ਲਿਆ। ਸੋ ਬਾਕੀ ਮੌਕੇ ਤੇ ਪਹੁੰਚ ਕੇ ਸਾਰੀ ਬਾਤਚੀਤ ਤੁਸੀਂ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।